ਪਾਣੀ ਠੰਡਾ ਵਗੈਰਾ ਪੁੱਛਿਆ ਜੀ, ਤੁਸੀਂ ਕਿਹਾ ਜੀ ਨਹੀਂ।
ਮਾਰਕੀਟ ਤੋਂ ਤੁਸੀਂ ਤਾਂ ਹਰੇਕ ਜਗ੍ਹਾ ਤੇ ਹੀ ਮੇਰੇ ਨਾਲ ਬੋਲਦੇ ਹੋ।
ਮੈਂ ਕਿਹਾ ਗਰਮੀ ਬਹੁਤ ਆ ਮੈਡਮ, ਠੰਡਾ ਪੀ ਲਓ। ਜਾਂ ਮੇਰੀ ਤੁਹਾਡੇ ਨਾਲ ਅੱਜ ਮੁਲਾਕਾਤ ਹੋਈ ਹੈ ਜੀ। ਮੈਂ ਤਾਂ ਬੇਨਤੀ ਇਹੀ ਕੀਤੀ ਹੈ ਵੀ ਐਕਟ ਦੇ ਹਿਸਾਬ ਨਾਲ ਸਾਨੂੰ ਕੰਮ ਕਰਨ ਦਿੱਤਾ ਜਾਵੇ ਜੀ।
ਤੁਸੀਂ ਤਾਂ
ਮੈਡਮ, ਕੀ ਪ੍ਰੋਬਲਮਸ ਆ ਰਹੀਆਂ ਨੇ ਤੁਹਾਨੂੰ?
ਪ੍ਰੋਬਲਮ ਆ ਰਹੀ ਹੈ ਜੀ, ਦੁਕਾਨਾਂ ਦੇ ਮੂਹਰੇ ਰੇਹੜੀਆਂ ਲਗਾ ਰਹੇ ਨੇ, ਕਹਿੰਦੇ ਸਾਨੂੰ ਲਗਾਉਣ ਦਿੱਤੇ ਜਾਣ। ਉਧਰੋਂ ਦੁਕਾਨਾਂ ਵਾਲੇ ਨਹੀਂ ਸਾਨੂੰ ਮੰਨ ਰਹੇ, ਉਹਨਾਂ ਦੀਆਂ ਦੁਕਾਨਾਂ ਫਿਰ ਇੰਨੇ ਪੈਸੇ ਲਾਉਣ ਦਾ ਉਹਨਾਂ ਨੂੰ ਕੀ ਫਾਇਦਾ ਹੋਊਗਾ ਜੀ?
ਇਹ ਸਾਰੇ ਸ਼ਹਿਰ 'ਚ ਤੁਸੀਂ ਕਰ ਰਹੇ ਹੋ ਕਬਜ਼ਾ?
ਸਾਰੇ ਸ਼ਹਿਰ 'ਚ ਜਗਾਵਾਂਗੇ ਜੀ। ਜੇ ਹੁਣ ਅਸੀਂ ਇੱਥੋਂ ਅੱਗੇ ਜਾਂਦੇ ਹਾਂ ਤਾਂ
EO ਸਾਹਿਬ, ਕੀ ਇਸ਼ੂ ਹੈ ਜੀ ਸਾਹਿਬ?
ਨਹੀਂ, ਬਿਲਕੁਲ ਸਰ, ਇਹ ਇਹਨਾਂ ਦੀ ਪ੍ਰੋਬਲਮ ਆਈ ਸੀ, ਇਹ ਮੈਂ ਚੈੱਕ ਕਰਨ ਆਇਆ ਮੈਡਮ ਨਾਲ ਵੀ ਜੇ ਕੋਈ ਐਮੀਕੇਬਲੀ ਕੋਈ ਹੱਲ ਨਿਕਲਦਾ ਹੋਵੇ, ਪਰ ਜੋ ਹੈਗਾ ਅਕੋਰਡਿੰਗ ਟੂ ਲਾ ਉਹ ਵੀ ਦੇਖ ਕੇ ਸਾਨੂੰ ਪ੍ਰਾਇੋਰਟੀ ਤੇ ਕਰਨਾ ਪਊਗਾ ਕੰਮ ਉਹਦੇ
ਐਕਸੀਡੈਂਟ ਹੁੰਦੇ ਆ।
ਇਹ ਸਰ ਕਿੱਥੇ ਤੋਂ ਲੈ ਕੇ ਕਿੱਥੇ ਤੱਕ ਤੁਸੀਂ ਕਰਾ ਰਹੇ ਹੋ ਜੀ?
ਅਕੋਰਡਿੰਗ। ਨਹੀਂ, ਟੋਟਲੀ ਸ਼ਹਿਰ ਦਾ ਕਰਾਵਾਂਗੇ ਜੀ।
ਤੁਸੀਂ ਦੂਏ ਪਾਸੇ ਵੀ ਕਰਾਓਗੇ ਜੀ ਇਹ?
ਸਾਰੇ ਪਾਸੇ ਕਰਾਵਾਂਗੇ।
ਹਾਂਜੀ ਗੋਲਡੀ, ਕੀ ਪ੍ਰੋਬਲਮ ਹੈ ਤੁਹਾਨੂੰ?
ਅਸੀਂ ਤਾਂ ਸਰ ਪਹਿਲਾਂ ਵੀ ਬੇਨਤੀ ਇਹੀ ਕੀਤੀ ਹੈ ਜੀ, ਸਾਰਿਆਂ ਦੇ ਅੱਗੇ ਰੱਖੀ ਹੈ, ਇੱਕੋ ਹੀ ਗੱਲ ਰੱਖੀ ਹੈ, 2014 ਦੇ ਵਿੱਚ ਜਿਹੜਾ ਐਕਟ ਪਾਸ ਹੋਇਆ ਸੀਗਾ, ਉਹਦੇ ਹਿਸਾਬ ਦੇ ਨਾਲ ਵੀ ਸਾਨੂੰ ਇੱਥੇ ਕੰਮ ਕਰਨ ਦਿੱਤਾ ਜਾਵੇ। ਜਿਹੜੇ ਸ਼ਹਿਰ ਦੇ ਵਿੱਚ 7 ਜ਼ੋਨ ਪਾਸ ਹੋਏ ਨੇ, ਜਲਦ ਤੋਂ ਜਲਦ ਉਹ ਤਿਆਰ ਕਰਕੇ ਦਿੱਤੇ ਜਾਣ ਵੀ ਤਾਂ ਕਿ ਸਾਡੇ ਜਿਹੜੇ ਗਰੀਬ ਭੈਣ ਭਰਾ ਰੇਹੜੀ ਫੜੀ ਵਾਲੇ ਕੰਮ ਕਰਦੇ ਨੇ, ਉਹ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕਣ। ਪਰ ਇੱਥੇ ਤਾਂ ਇਹ ਦੇਖਿਆ ਜਾ ਰਿਹਾ 2014 ਦੇ ਐਕਟ ਦੀ ਉਲੰਘਣਾ ਹੋ ਰਹੀ ਹੈ ਜੀ, ਕਾਨੂੰਨ ਨਾਮ ਦੀ ਕੋਈ ਚੀਜ਼ ਹੀ ਨਹੀਂ ਰਹੀ।
ਗੋਲਡੀ ਜੀ, ਜਿਹੜੇ ਐਕਸੀਡੈਂਟ ਹੋ ਰਹੇ ਨੇ ਨਜਾਇਜ਼ ਕਬਜ਼ਿਆਂ ਕਰਕੇ,
ਦੇਖੋ ਜੀ, ਜਿਹੜੇ ਐਕਸੀਡੈਂਟ ਹੋ ਰਹੇ ਨੇ, ਉਹ ਅਸੀਂ ਉਹਦੇ ਲਈ ਇਹ ਵੀ ਕਹਿੰਦੇ ਆ ਵੀ ਸਾਡਾ ਕੋਈ ਰੇਹੜੀ ਫੜੀ ਵਾਲਾ ਕੋਈ ਤੁਹਾਨੂੰ ਜੀਟੀ ਰੋਡ ਤੇ ਲੱਗਦਾ, ਬੇਸ਼ੱਕ ਉਹਦਾ ਚਲਾਨ ਕੱਟੋ, ਉੱਤੇ ਪਰਚਾ ਕਰਾਓ, ਅਸੀਂ ਨਾਲ ਆ ਜੀ। ਪਰ ਅਸੀਂ ਇੱਕੋ ਹੀ ਮੰਗ ਕਰਦੇ ਆ ਜੀ, ਜਦ ਤੱਕ ਸਾਡੇ ਰੇਹੜੀ ਫੜੀ ਵਾਲਿਆਂ ਨੂੰ ਜਗ੍ਹਾ ਨਹੀਂ ਦਿੱਤੀ ਜਾਂਦੀ, ਖੰਭਿਆਂ ਦੇ ਦਰਖਤਾਂ ਦੇ ਵਿੱਚ ਲਾ ਕੇ ਉਹਨਾਂ ਨੂੰ ਕੰਮ ਕਰਨ ਦਿੱਤਾ ਜਾਵੇ, ਕਿਉਂਕਿ ਇਹ ਅੱਜ ਨਹੀਂ ਕੰਮ ਕਰਨ ਲੱਗੇ, ਕੱਲ੍ਹ ਨਹੀਂ ਕਰਨਗੇ, ਪਿਛਲੇ 30-40 ਸਾਲਾਂ ਤੋਂ ਕਰਦੇ ਆ ਰਹੇ ਨੇ ਜੀ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ? ਠੀਕ ਹੈ ਜਨਾਬ।